ਹੋਰ ਕਿੱਥੋਂ? ਤੇ ਕੀ ਮਸਲਾ ਕੀ ਹੈ ਜੀ?
ਮਸਲਾ ਭਾਜੀ ਇਹ ਹੈ ਕਿ ਸਾਡਾ ਕੱਲਿਆਂ ਦਾ ਹੀ ਜਿੰਨਾ ਰਕਬਾ ਇੱਧਰ ਅੱਗੇ ਪੈਂਦਾ, ਹੋਰ ਕਿਸੇ ਦਾ ਨਹੀਂ ਭੰਗਾਲੇ ਪਿੰਡ ਦੇ ਵਿੱਚ। ਇਹਨੂੰ ਨਾਲ ਝੁੱਗੀਆਂ ਨੂਰਮਾ ਹੁੰਦੀ ਜ਼ਮੀਨ ਆ, 150 ਕਿੱਲੇ ਦੇ ਲਗਭਗ ਪਾਣੀ ਆ ਜਿਹੜਾ ਖਲੋਤਾ ਹੈ।
ਤੁਹਾਡੀ ਕਿੰਨੀ ਜ਼ਮੀਨ ਹੈ?
ਸਾਡੀ 16 ਕਿੱਲੇ ਥਾਂ ਹੈ।
ਸਾਰੀ ਇਸੇ ਪਾਣੀ 'ਚ ਹੀ ਹੈ?
ਹਾਂਜੀ।
ਹਾਂਜੀ।
ਤੇ ਅਸੀਂ ਤਾਂ ਨਾ ਸਾਡੇ ਕੋਲ ਕੋਈ ਸਹਾਇਤਾ ਵਾਲਾ ਪਹੁੰਚਿਆ ਜੀ, ਨਾ ਵੀ ਸਾਡੇ ਕੋਲ ਮੰਤਰੀ ਪਹੁੰਚਿਆ ਜੀ। ਪੰਪ ਸਾਨੂੰ ਇੱਕ ਮਿਲ ਗਿਆ, ਉਹਦੇ ਵਾਸਤੇ ਡੀਜ਼ਲ ਨਹੀਂ ਆ। ਮਾਲ ਡੰਗਰ ਬਿਮਾਰ ਆ ਸਾਡਾ, 8-10 ਦਿਨ ਹੋ ਗਏ ਜੀ।
ਕਦੋਂ ਦਾ ਬੰਦ ਪਿਆ?
ਦੋ ਤਿੰਨ ਡੰਗਰ ਸਾਡੇ ਮਰ ਗਏ ਆ, ਦੂਜੇ ਬਿਮਾਰ ਪਏ ਆ ਜੀ ਸਾਡੇ, ਉਹ ਵੀ ਅੰਦਰ ਬਿਮਾਰ ਪਏ। ਤੁਸੀਂ ਵੇਖ ਸਕਦੇ, ਡਾਕਟਰ ਬੋਤਲ ਲਾ ਕੇ ਕੋਲੇ ਬੈਠਾ।
ਤੇ ਇਹ ਜਿਹੜੀ ਫਾਟੀ ਆ, ਮਕਾਨ ਵੀ ਤੁਹਾਡਾ ਪਾਟਾ ਪਿਆ?
ਹਾਂਜੀ, ਦੋ ਤਾਂ ਕਮਰੇ ਮੇਰੇ ਪਾਟੇ ਆ, ਦੋ ਹੀ ਮੇਰੇ ਤੋਂ ਛੋਟੇ ਦੇ ਪਾਟੇ ਆ।
ਇਹ ਕਿੱਥੇ ਕੁ ਐਡਰੈਸ ਪੂਰਾ ਦੱਸੋ, ਕਿੱਥੇ ਕੁ ਪੈਂਦਾ ਹੈ?
ਇਹ ਜੀ ਜਦੋਂ ਆਪਾਂ ਭੰਗਾਲੇ ਦਾਣਾ ਮੰਡੀ ਤੋਂ ਆਉਂਦੇ ਆ, ਉਹਦੇ ਤੋਂ ਸਾਹਮਣੇ ਅਗਲੇ ਬੰਨੇ 1 ਕਿਲੋਮੀਟਰ ਪੈਂਦਾ ਹੈ।
ਪਰ ਕੋਈ
ਬਾਰਡਰ ਦੇ ਉੱਤੇ ਬਿਲਕੁਲ ਆ, ਤੇ ਪਿਛਲੇ ਬੰਨੇ ਡਰੇਨ ਆ, ਅਗਲੇ ਬੰਨੇ ਤਾਰਾਂ ਹੈ। ਤੇ ਜਿਹੜਾ ਵੀ ਕੋਈ ਭੈਣ ਭਰਾ ਕੋਈ ਵੀ ਆਉਂਦਾ, ਉਹ ਸਾਰੇ ਅੱਗੇ ਚਲੇ ਜਾਂਦੇ ਆ। ਸਾਡੇ ਕੋਲ ਨਾ ਕੋਈ ਮੰਤਰੀ ਪਹੁੰਚਿਆ ਜੇ, ਨਾ ਕੋਈ ਸੇਵਾ ਵਾਲਾ ਪਹੁੰਚਿਆ ਜੇ। ਤੇ ਬਹੁਤ ਮੰਦਾ ਹਾਲ ਹੈ।
ਤੇ ਪ੍ਰਸ਼ਾਸਨ ਨੂੰ ਨਹੀਂ ਤੁਸੀਂ ਆਖਿਆ ਜਾ ਕੇ?
ਨਹੀਂ ਜੀ, ਅਸੀਂ ਕਿਹਨੂੰ ਆਖ ਕੇ, ਭੰਗਾਲੇ ਦਾ ਸਰਪੰਚ ਉਹ ਆਖ ਦਿੰਦਾ ਤੁਸੀਂ ਝੁੱਗੀਆਂ ਵਾਲੇ ਸਰਪੰਚ ਨੂੰ ਆਖੋ, ਉਹਦੇ ਲਾਗੇ ਜੇ। ਤੇ ਝੁੱਗੀਆਂ ਵਾਲੇ ਨੂੰ ਆਖੀ ਤੇ ਉਹ ਆਖ ਦਿੰਦਾ ਤੁਹਾਡਾ ਰਕਬਾ ਭੰਗਾਲੇ 'ਚ ਆ। ਉਹ ਵੀ ਸੱਚੇ ਆ ਜੀ ਆਪਣੀ ਥਾਂ 'ਤੇ।
ਹੁਣ ਮੰਗ ਕੀ ਕਰਦੇ?
ਅਸੀਂ ਤਾਂ ਮੰਗ ਇਹ ਕਰਦੇ ਹਾਂ ਕਿ ਤਾਂ ਸਾਨੂੰ ਡੀਜ਼ਲ ਦਿੱਤਾ ਜਾਵੇ ਤੇ ਅਸੀਂ ਪੈਲੀ ਖਾਲੀ ਕਰੀਏ। ਜੇ ਸਾਡੇ ਪਾਣੀ ਨਾ ਨਿਕਲਿਆ ਤੇ ਸਾਡੀ ਸਾਰੇ ਅਗਾਂਹ ਕਣਕ ਵੀ ਨਹੀਂ ਬੀਜੀ ਜਾਣੀ ਤੇ ਕਿੱਥੋਂ ਬੱਚਿਆਂ ਨੂੰ ਖਵਾਵਾਂਗੇ? ਬੜੀ ਜਾਨ ਤੰਗ ਆ ਜੀ।
ਵੀਰ ਜੀ ਤੁਹਾਡਾ?
ਰਣਜੀਤ ਸਿੰਘ ਜੀ।
ਕਿਹੜਾ ਪਿੰਡ?
ਭੰਗਾਲਾ ਜੀ।
ਕੀ ਮਸਲਾ ਕੀ ਹੈ ਜੀ, ਜਿਹੜਾ ਪਾਣੀ ਸਾਰਾ ਖਲੋਤਾ ਪਿਆ, ਕਾਲਾ ਹੋਇਆ ਪਿਆ ਪਾਣੀ?
ਮਸਲਾ ਵੇਖੋ ਜੀ, ਇਹਦਾ ਤੇ ਮਸਲਾ ਤਾਂ ਅੱਗੇ 23 ਚ ਵੀ ਆ ਗਿਆ ਪਾਣੀ, ਐਤਕੀ ਵੀ ਆ ਗਿਆ। 23 ਵਾਰੀ ਸਾਨੂੰ ਮੁਆਵਜ਼ਾ ਤੱਕ ਨਹੀਂ ਮਿਲਿਆ। ਦੇਖੋ ਹੁਣ ਗਰਦੌਰੀਆਂ ਹੋਈਆਂ, ਇਹ ਦੇਖੋ ਕੁਛ ਮਿਲਦਾ ਨਹੀਂ, 80-80 ਹਜ਼ਾਰ ਦੇ ਝੋਨੇ ਨਿਕਲਦੇ ਆ ਤੇ ਅੱਥਰੂ ਪੂੰਝਣ ਵਾਲੀ ਗੱਲ ਆ ਜੇ 5-7 ਹਜ਼ਾਰ ਮਿਲ ਗਿਆ ਤੇ। ਇਹਦਾ ਅਸਲ ਦੇ ਵਿੱਚ ਹੱਲ ਇਹ ਆ, ਮੰਗ ਸਭ ਤੋਂ ਵੱਡੀ ਸਾਡੀ ਇਹਦੀ ਆ, ਪਿੱਛੇ ਬੰਨ੍ਹ ਵਾਜੇ, ਜਿਹੜਾ 150 ਕਿੱਲਾ ਅੱਗੇ ਡੁੱਬਾ ਹੈ। ਇਹਦੇ ਪ੍ਰਸ਼ਾਸਨ ਨੂੰ ਇਹੋ ਹੀ ਮੰਗ ਆ ਵੀ ਪਿੱਛੇ ਬੰਨ੍ਹ ਵਾਜੇ ਜਿਹੜਾ ਅਸੀਂ ਬਚ ਗਏ, ਨਹੀਂ ਤਾਂ ਆਏ ਸਾਲ ਹੀ ਇਹੋ ਹਾਲ ਹੋਣਾ ਹੈ ਸਾਡਾ। ਦੂਜੀ ਗੱਲ ਇਹ ਆ, ਚਲੋ ਪੰਪ ਆਏ ਆ, ਪ੍ਰਸ਼ਾਸਨ ਨੂੰ ਇਹੋ ਮੰਗ ਕਰਦੇ ਆ ਕਿ ਸਾਨੂੰ ਡੀਜ਼ਲ ਦਿੱਤਾ ਜਾਵੇ ਤੇ ਪਾਣੀ ਕੱਢਿਆ ਜਾਵੇ ਬਾਹਰ। ਬਾਕੀ ਜਿਹੜਾ ਵੀ ਹਾਂਜੀ,
ਕਦੋਂ ਦਾ ਖਲੋਤਾ ਪੰਪ? ਪੰਪ ਕਦੋਂ ਦਾ ਖਲੋਤਾ?
ਪੰਪ ਨੂੰ ਹਫ਼ਤਾ ਹੋ ਗਿਆ ਇੱਕ।
ਤੇ ਕਿਹਾ ਨਹੀਂ ਪ੍ਰਸ਼ਾਸਨ ਨੂੰ ਕਿ ਤੇਲ ਪਾਓ?
ਪ੍ਰਸ਼ਾਸਨ ਨੂੰ ਕਿਹਾ ਹੈ, ਚਲੋ ਪ੍ਰਸ਼ਾਸਨ ਤੇ ਕਿੱਥੋਂ ਕੋਈ ਸੁਣਦੇ ਆ? ਪ੍ਰਸ਼ਾਸਨ ਨੂੰ ਕਹਿ ਕੇ ਕੋਈ ਨਹੀਂ ਸੁਣਦਾ। ਇੱਕ ਪੰਪ ਭੰਗਾਲੇ ਪਿਆ ਹੈ, ਹੁਣ ਡੀਜ਼ਲ ਤੋਂ ਬਿਨਾਂ ਕਾਹਦੇ ਨਾਲ ਚੱਲਣਾ ਪੰਪ ਇਹ?
ਤੇ ਨਹੀਂ, ਮੰਤਰੀ ਤੁਹਾਡੇ ਏਰੀਆ ਨੇ ਪੂਰੀ ਸੇਵਾ ਕਰ।
ਹਾਂਜੀ, ਮੰਤਰੀ, ਹਾਂਜੀ, ਉਹਨਾਂ ਪੰਪ ਤੇ ਮੰਤਰੀ ਨੇ ਦਿੱਤੇ ਆ। ਬਾਕੀ ਜਿਹੜੀ ਸਹਾਇਤਾ ਕੀਤੀ ਉਹ ਸਾਡੀ ਗੁਰਸੇਵਕ ਸਰਪੰਚ ਝੁੱਗੀਆਂ ਵਾਲੇ ਕੀਤੀ ਆ। ਭੰਗਾਲੇ ਪੱਖੋਂ ਕੋਈ ਸਰਪੰਚ ਵੱਲੋਂ ਸਾਡੇ ਇੱਧਰ ਸਹਾਇਤਾ ਨਹੀਂ ਹੋਈ।
ਕਿਹੜੀ ਪਾਰਟੀ ਦੇ?
ਆਮ ਆਦਮੀ ਪਾਰਟੀ ਤੋਂ।
ਹੈਲੋ।
ਹਾਂਜੀ।
ਹੁਣ ਮੰਗ ਕੀ ਕਰਦੇ?
ਮੰਗ ਇਹ ਵੀ ਸਾਨੂੰ ਡੀਜ਼ਲ ਦਿੱਤਾ ਜਾਵੇ, ਬਾਕੀ ਇਹਦਾ ਜੋ ਪਾਣੀ ਦਾ ਹੱਲ ਹੋਏ, ਬਾਅਦ ਦੇ ਵਿੱਚ ਪਾਣੀ ਨਿਕਲ ਜੇ, ਸਾਨੂੰ ਬੀਜ ਖਾਦ ਦਾ ਕੋਈ ਹੱਲ ਕੀਤਾ ਜਾਵੇ।
ਫਸਲ ਕਿੰਨੀ ਡੁੱਬੀ ਹੈ ਤੁਹਾਡੀ?
ਹਾਂਜੀ, 16 ਕਿੱਲੇ ਥਾਂ ਡੁੱਬਾ ਜੀ, ਤੁਹਾਡੇ ਪਿੱਛੇ ਹੀ ਆ ਸਾਰਾ, ਕਵਰ ਕਰ ਸਕਦੇ ਤੁਸੀਂ ਜਿੰਨਾ ਵੀ ਹੈਗਾ।
ਫਸਲ ਕਿੰਨੀ ਡੁੱਬੀ? ਤੁਹਾਡਾ?
ਹਾਂਜੀ।
ਹਾਂਜੀ, ਕੀ ਨਾਂ ਭਾਜੀ ਆਪਣੇ?
ਮੇਰਾ ਨਾਂ ਜੀ ਗੁਰਜੀਤ ਸਿੰਘ, ਹੜ੍ਹ ਪੀੜਤ ਕਿਸਾਨ ਸੰਘਰਸ਼ ਕਮੇਟੀ ਦਾ ਜ਼ਿਲ੍ਹਾ ਆਗੂ ਤਰਨਤਾਰਨ।
ਕਿਹੜਾ ਪਿੰਡ ਜਿੱਥੇ ਤੁਸੀਂ ਖੜੇ ਜੇ ਹੁਣ?
ਇਹ ਜੀ ਪਿੰਡ ਭੰਗਾਲੇ ਦੀਆਂ ਬੈਕਾਂ ਵਾਂ ਜਿੱਥੇ ਖੜੇ ਆ ਇਸ ਟਾਈਮ। ਇਹ ਜਿਹੜਾ ਪਾਣੀ ਤੁਸੀਂ ਵੇਖ ਰਹੇ ਜੋ, ਇਹ ਪਾਣੀ ਜਿਹੜਾ ਹੜ੍ਹ ਆਇਆ ਵਾ ਦਰਿਆ ਦੇ ਵਿੱਚ, ਪਾਣੀ ਓਵਰਫਲੋ ਹੋ ਕੇ ਤੇ ਇਹਨਾਂ ਜ਼ਮੀਨਾਂ ਨੂੰ ਮਾਰ ਪਈ ਆ। ਇਹ 100 ਤੋਂ 150 ਕਿੱਲਾ ਜ਼ਮੀਨ ਆ ਜਿਹਦੇ ਵਿੱਚ ਦੋ ਪਿੰਡਾਂ ਦਾ, ਝੁੱਗੀਆਂ ਨੂਰ ਮੁਹੰਮਦ ਤੇ ਭੰਗਾਲੇ ਦਾ, ਅਜੇ ਵੀ 4-4 5-5 ਫੁੱਟ ਪਾਣੀ ਇੱਥੇ ਖੜਾ। ਤੇ ਇਹ ਕਿਸਾਨ ਵੀਰ ਸਾਡੀ ਹੜ੍ਹ ਪੀੜਤ ਕਮੇਟੀ ਦੇ ਮੈਂਬਰ ਆ। ਇਹਨਾਂ ਨੇ ਅੱਜ ਸਾਨੂੰ ਕਾਲ ਕੀਤੀ ਵੀ ਸਾਡੇ ਇੱਥੇ ਬਹੁਤ ਹਾਲ ਬਿਹਤਰ ਹੋ ਗਏ ਆ, ਕਾਲਾ ਪਾਣੀ ਹੋਣ ਕਰਕੇ ਇੱਥੇ ਬਿਮਾਰੀਆਂ ਬਹੁਤ ਫੈਲਣ ਦੀਆਂ। ਇਹਨਾਂ ਦੇ ਪਸ਼ੂ ਵੀ ਇਹਨਾਂ ਦੇ ਅਕੋਰਡਿੰਗ ਦੱਸਣ ਦੇ ਆ ਵੀ ਦੋ ਤਿੰਨ ਪਸ਼ੂ ਵੀ ਇਹਨਾਂ ਦੇ ਮਰ ਚੁੱਕੇ ਆ ਇਸੇ ਪਾਣੀ ਦਾ ਕਰਕੇ, ਬਿਮਾਰੀ ਕਾਰਨ।
ਇਸੇ ਪਾਣੀ 'ਚ ਹੀ?
ਤੇ ਆਪਣੇ ਇੱਥੋਂ ਕੋਈ ਜਿਹੜਾ ਪੰਪ ਇਹਨਾਂ ਨੂੰ ਇੱਕ ਦਿੱਤਾ ਵਾ ਬਲਾਕ ਵਾਲਿਆਂ ਨੇ, ਬਲਾਕ ਵਾਲਿਆਂ ਨੇ ਪੰਪ ਤਾਂ ਦਿੱਤਾ ਵਾ, ਪਰ ਉਹਦੇ ਵਿੱਚ ਅਜੇ ਡੀਜ਼ਲ ਦੀ ਸਮੱਸਿਆ ਆਉਣ ਡਈ ਆ, ਉਹਦੇ ਵਿੱਚ ਡੀਜ਼ਲ ਨਹੀਂ ਹੈਗਾ। ਪੰਪ ਵੀ ਇੱਕ ਆ ਤੇ 100 ਕਿੱਲਾ ਥਾਂ ਵਾ ਜਿਹਦੇ ਵਿੱਚ 6-6 ਫੁੱਟ ਪਾਣੀ ਖੜਾ।
ਇਹ ਕਿਹਦੇ ਕਹਿਣ ਤੇ ਦਿੱਤਾ ਗਿਆ ਇਹ ਪੰਪ ਜੀ?
ਇਹ ਕਿਹਦੇ ਕਹਿਣ ਤੇ? ਇਹ ਲਾਲਜੀਤ ਭੁੱਲਰ ਸੌ ਜਿਹੜੇ ਉਹਨਾਂ ਨੇ ਦਿੱਤਾ ਸੀ ਇਹ ਸਰਪੰਚ ਨੂੰ, ਤੇ ਉਹਨਾਂ ਨੇ ਮੁੜ ਕੇ ਪਤਾ ਨਹੀਂ ਡੀਜ਼ਲ ਦੀ ਵਿੱਚ ਇਹਦੇ ਕਮਤੀ ਆਉਣ ਕਰਕੇ ਬੰਦ ਪਿਆ ਇਹ ਪੰਪ।
ਕਿੰਨੇ ਦਿਨਾਂ ਦਾ ਬੰਦ ਪਿਆ?
ਇਹਨੂੰ 8 ਦਿਨ ਹੋ ਗਏ।
ਇਹ 8 ਦਿਨ ਹੋ ਗਏ, 8 ਦਿਨ ਹੋ ਗਏ ਪੰਪ ਬੰਦ ਪਏ ਨੂੰ। ਤੇ ਇਹ ਕਹਿੰਦੇ ਵੀ ਡੀਜ਼ਲ ਦੀ ਸਮੱਸਿਆ ਆਉਣ ਕਰਕੇ ਉਹ ਪਾਣੀ ਨਹੀਂ ਨਿਕਲ ਸਕਿਆ। ਬਾਕੀ ਇਹ ਏਰੀਆ ਬੜਾ ਵਾ, 100 ਤੋਂ 150 ਕਿੱਲਾ ਜਿੱਥੇ 6-6 ਫੁੱਟ ਪਾਣੀ ਖੜਾ। ਤੇ ਜੇ ਦੋ ਤਿੰਨ ਪੰਪ ਹੋਰ ਲੱਗ ਜਾਣ ਤੇ ਜਿੰਨਾ ਵੀ ਜਲਦੀ ਪਾਣੀ ਨਿਕਲ ਜੂਗਾ ਤੇ ਬਿਮਾਰੀਆਂ ਤੋਂ ਬਚ ਜਾਣਗੇ, ਨਹੀਂ ਤੇ ਇਹਨਾਂ ਦੇ ਜਿਹੜੇ ਪਸ਼ੂ ਦੂਜੇ ਵੀ ਆ ਉਹ ਵੀ ਇਹ ਦੱਸਣ ਦੇ ਇਹਨਾਂ ਦੇ ਕਾਰਨ ਵੀ ਬਿਮਾਰ ਪਏ ਉਹ ਵੀ ਪਸ਼ੂ।
ਪਾਣੀ ਵੀ ਵੇਖਣ ਦਾ ਬਹੁਤਾ ਖਰਾਬ ਹੋਇਆ ਪਿਆ।
ਪਾਣੀ ਬਹੁਤ ਜ਼ਿਆਦਾ ਹੈ, ਬਿਮਾਰੀਆਂ ਇਹਨਾਂ ਨੂੰ, ਇਹਨਾਂ ਦੇ ਜੀਅ ਵੀ ਬਿਮਾਰ ਆ ਤੇ ਪਸ਼ੂ ਬਿਮਾਰ ਆ। ਬਾਕੀ ਨਾ ਇਹ ਥੋੜ੍ਹਾ ਜਿਹਾ ਸਾਈਡ ਤੇ ਪੈ ਜਾਂਦਾ, ਜਿਹੜੇ ਉੱਧਰ ਦਰਿਆ ਵਾਲੀ ਸਾਈਡ ਤੋਂ ਥੋੜ੍ਹਾ ਜਿਹਾ ਹਟ ਕੇ ਪੈ ਜਾਂਦਾ। ਇੱਧਰ ਨਾ ਤਾਂ ਕੋਈ ਸਮਾਜ ਸੇਵੀ ਸੰਸਥਾ ਹੀ ਪਹੁੰਚੀ ਆ।
ਐਡਰੈਸ ਦੱਸੋ ਕਿੱਥੇ ਕੁ ਆਵੇ ਇਹ, ਕਿੱਥੇ ਕੁ ਪੈਂਦਾ ਜੀ?
ਇਹ ਝੁੱਗੀਆਂ ਨੂਰ ਮੁਹੰਮਦ ਤੇ ਭੰਗਾਲੇ ਦੀ ਇਹ ਜ਼ਮੀਨ ਆ, ਇਹ ਲਾਸਟ ਪਿੰਡ ਆ, ਬਾਰਡਰ ਦੇ ਜ਼ੀਰੋ ਲਾਈਨ ਤੇ ਖੜੇ ਆ ਆਪਾਂ, ਤਰਨ ਤਾਰਨ ਪਿੰਡ ਦਾ।
ਹੁਣ ਮੰਗ ਕੀ ਹੈ ਜੀ ਤੁਹਾਡੀ?
ਮੰਗ ਤਾਂ ਇਹੋ ਹੀ ਆ ਜੀ, ਇਹਨਾਂ ਨੂੰ ਸਰਕਾਰ ਨੂੰ ਅਸੀਂ ਅਪੀਲ ਕਰਦੇ ਆ ਵੀ ਇਹ ਜਿਹੜੇ ਪੰਪ ਖੜੇ ਆ ਇਹ ਡੀਜ਼ਲ ਖਣੋ, ਇਹਨਾਂ ਨੂੰ ਡੀਜ਼ਲ ਮੁਹੱਈਆ ਕਰਾਇਆ ਜਾਵੇ ਤੇ ਪੰਪ ਇੱਕ ਦੋ ਪੰਪ ਹੋਰ ਦੇ ਕੇ ਇਹ ਜਲਦ ਤੋਂ ਜਲਦ ਇਹ ਪਾਣੀ ਕਢਾਇਆ ਜਾਵੇ, ਤਾਂ ਜੋ ਇਹ ਬਿਮਾਰੀਆਂ ਤੋਂ ਕਿਸਾਨ ਵੀ ਬਚ ਜਾਣ ਤੇ ਜਿਹੜੇ ਇਹਨਾਂ ਦੇ ਪਸ਼ੂ ਆ ਜਿਹੜੇ ਦੋ ਤਿੰਨ ਮਰ ਗਏ ਆ, ਉਹ ਵੀ ਸਰਕਾਰ ਨੂੰ ਅਪੀਲ ਕਰਦੇ ਆ ਵੀ ਇਹਨਾਂ ਦੇ ਪਸ਼ੂਆਂ ਦੀ ਭਰਪਾਈ ਕੀਤੀ ਜਾਵੇ ਤੇ ਫਸਲ ਦਾ ਖਰਾਬਾ ਵਾ ਉਹ ਵੀ ਪੂਰਨ ਤੌਰ ਤੇ ਖਰਾਬ ਹੋ ਗਈ, ਉਹ ਵੀ ਭਰਪਾਈ ਕੀਤੀ ਜਾਵੇ।
ਭਾਈ ਆਪਣੇ?
ਅਮਰੀਕ ਸਿੰਘ ਜੀ।
ਸਾਬਕਾ ਸਰਪੰਚ ਤੇ?
ਸਾਬਕਾ ਸਰਪੰਚ ਜੀ, ਪਿੰਡ ਝੁੱਗੀਆਂ ਨੂਰ ਮੋਹਨ।
ਤੇ ਕੀ ਮਸਲਾ ਕੀ ਹੈ ਜੀ?
ਮਸਲਾ ਇਹ ਹੈ ਜੀ, ਇਹ ਨਾ ਸਤਲੁਜ ਦਰਿਆ ਜਿਹੜਾ ਨਾ ਉਹ ਸਿੱਧਾ ਜਿਹੜਾ ਜਾਂਦਾ ਪਾਕਿਸਤਾਨ 'ਚ, ਉਧਰੋਂ ਮੁੜ ਕੇ ਤਾਰਾਂ ਰਾਹੀਂ ਪਾਣੀ ਇੱਧਰ ਆਇਆ। ਇਹ ਜਿਹੜਾ ਏਰੀਆ ਨਾ ਇੱਥੇ ਜਿੱਥੇ ਆਪਾਂ ਖਲੋਤੇ ਆ, ਇਹ ਯਾਨੀ ਕਿ ਡੁੰਮ ਹੀ ਪੈ ਜਾਂਦਾ ਵੀ 100 ਕਿੱਲੇ ਦਾ। ਇਹਦਾ ਪਾਣੀ ਆ ਤਾਂ ਜਾਂਦਾ, ਪਰ ਇਹਦੀ ਨਿਕਾਸੀ ਕਿਸੇ ਬੰਨੇ ਨਹੀਂ ਹੈਗੀ। ਐ ਬੰਨੇ ਆਹ ਜਿਹੜੀ ਖੇਮ ਕਰਨ ਵਾਲੀ ਡਰੇਨ ਆ, ਉਹ ਵੀ ਉੱਚੀ, ਉਹਦੇ ਹੀ ਪਾਣੀ ਖਲੋਤਾ, ਉਹ ਵੀ ਵੱਡਿਆਂ ਜੇ ਪਰਾਂ ਪਾਣੀ ਨਹੀਂ ਜਾ ਸਕਦਾ। ਇਹਦੇ 'ਚ ਇਹ ਆ ਵੀ ਹੁਣ ਮੇਰਾ ਖਿਆਲ ਵੀ ਡੂਢ ਮਹੀਨਾ ਹੋ ਗਿਆ ਪਾਣੀ ਖਲੋਤੇ ਨੂੰ, ਅਜੇ ਤੀਕਰ ਜਿਹੜਾ ਥੋੜਾ ਬੜਾ ਸਿਮਿਆ ਥੱਲੇ ਹੀ ਗਿਆ, ਬਾਕੀ ਇਹਦੀ ਨਿਕਾਸੀ ਨਕੂਸੀ ਦਾ ਕੋਈ ਹੱਲ ਨਹੀਂ ਕੀਤਾ, ਨਾ ਕੋਈ ਸਮਾਜ ਸੇਵੀ ਨੇ, ਨਾ ਸਰਕਾਰ ਨੇ, ਨਾ ਕਿਸੇ ਵੀ।
ਤੇ ਨਹੀਂ ਕਹਿੰਦੇ ਸਰਕਾਰ ਨੇ, ਲਾਲਜੀਤ ਭੁੱਲਰ ਨੇ ਦਿੱਤੇ ਪੰਪ ਪੰਪ ਜੇ।
ਪੰਪ ਤਾਂ ਦਿੱਤਾ, ਬਾਹਰੋਂ ਤੇਲ ਖੁਣੋਂ ਖਲੋਤਾ।
ਕਿੰਨੇ ਦਿਨ ਹੋ ਗਏ?
8-10 ਦਿਨ ਹੋ ਗਏ ਆ।
ਹੁਣ ਮੰਗ ਕੀ ਕਰਦੇ ਤੁਸੀਂ?
ਮੰਗ ਤਾਂ ਅਸੀਂ ਇਹ ਕਰਦੇ ਆ ਵੀ ਇਹਦੇ ਕੋਈ ਵੱਡੇ ਪੰਪ ਲਾਏ ਜਾਣ, ਇਹ ਨਿੱਕਾ ਪੰਪ ਇਹਨੇ ਤਾਂ ਸਵਾਰਨਾ ਕੋਈ ਨਹੀਂਗਾ। ਵੱਡੇ ਪੰਪ ਲੱਗਣ ਫਿਰ ਇਹ 100 ਕਿੱਲੇ ਚੋਂ ਪਾਣੀ ਨਿਕਲੇਗਾ।
ਸਰਕਾਰ ਦਾ ਆਖਣ ਦੇ ਹੈ ਕਿ ਅਸੀਂ ਲੋਕਾਂ ਦੀ ਸਹਾਇਤਾ ਪੂਰੀ ਕਰਨ ਦੇ ਨਾਲ ਜਾ ਜਾ ਕੇ।
ਚਲੋ ਕਰਦੇ ਹੋਣਗੇ, ਪਰ ਇੱਧਰ ਤਾਂ ਸਹਾਇਤਾ ਤੁਹਾਨੂੰ ਵਿਖਾਈ ਦਿੱਤੀ ਕਿੰਨੀ ਕੁ ਹੋਈ ਆ।